ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਦਿਆਂ ਸਾਰ ਹੀ ਮਨੁੱਖੀ ਹਿਰਦੇ ਦੇ ਅੰਦਰ ਸਰੀਰਕ ਖਿੱਚ ਅਤੇ ਹੋਰਨਾਂ ਕਈ ਜਿਹੜੀਆਂ ਫੀਲਿੰਗਸ ਨੇ, ਉਹ ਡਿਵੈਲਪ ਹੋਣੀਆਂ ਸ਼ੁਰੂ ਹੁੰਦੀਆਂ ਨੇ। ਤਾਂ ਉਸ ਵਕਤ ਕਈ ਵਾਰ ਸਾਡੇ ਜਿਹੜੇ ਨੌਜਵਾਨ ਨੇ, ਕੁਝ ਅਜਿਹੀਆਂ ਗਲਤੀਆਂ ਕਰ ਬੈਠਦੇ ਨੇ ਜਿਸ ਦੇ ਕਾਰਨ ਕਿ ਉਹਨਾਂ ਨੂੰ ਵੱਡੇ ਖਾਮਿਆਜ਼ੇ ਭੁਗਤਣੇ ਪੈਂਦੇ ਨੇ। ਇੱਦਾਂ ਦੀ ਕੁਝ ਖਬਰਾਂ ਸਾਡੇ ਸਾਹਮਣੇ ਰੋਜ਼ਾਨਾ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਕਿ ਇੱਕ ਪ੍ਰੇਮੀ ਨੇ ਪ੍ਰੇਮਿਕਾ ਨੂੰ ਮਾਰਤਾ ਜਾਂ ਫਿਰ ਪ੍ਰੇਮਿਕਾ ਨੇ ਪ੍ਰੇਮੀ ਨੂੰ ਮਾਰਤਾ। ਇੱਦਾਂ ਦੀ ਇੱਕ ਖਬਰ ਅੱਜ ਫੇਰ ਸਾਡੇ ਸਾਹਮਣੇ ਆਈ ਹੈ। ਇਸ ਬਾਰੇ ਸੁਣ ਕੇ ਤੁਸੀਂ ਵੀ ਆਪਣਾ ਵਿਚਾਰ ਜ਼ਰੂਰ ਲਿਖਿਓ। ਤਾਂ ਖਬਰ ਆ ਰਹੀ ਹੈ ਹਰਿਆਣਾ ਦੇ ਬਹਾਦਰ ਨਗਰ ਤੋਂ, ਜਿੱਥੇ ਕਿ ਇੱਕ ਪ੍ਰੇਮੀ ਨੇ ਪ੍ਰੇਮਿਕਾ ਦਾ ਸਿਰ ਵੱਢ ਕੇ ਉਸ ਦਾ ਕਤਲ ਕਰ ਦਿੱਤਾ, ਉਹਦਾ ਸਿਰ ਧੜ ਨਾਲੋਂ ਅੱਡ ਕਰ ਦਿੱਤਾ ਤੇ ਉਹਦੀ ਜਿਹੜੀ ਲਾਸ਼ ਆ ਉਹ ਪੁਲਿਸ ਨੂੰ ਮਿਲੀ ਤੇ ਕਾਰਵਾਈ ਕੀਤੀ ਗਈ। ਤਾਂ ਉਸ ਤੋਂ ਪਤਾ ਲੱਗਿਆ ਕਿ ਉਹ ਜਿਹੜਾ ਪ੍ਰੇਮੀ ਸੀ, ਉਸ ਕੁੜੀ ਦਾ ਜੋ ਪ੍ਰੇਮੀ ਸੀ, ਉਹ ਉਹਦੇ ਨਾਲ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ, ਉਹ ਹੁਣ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਜਿਸ ਕਾਰਨ ਕਿ ਦੋਨਾਂ ਵਿੱਚ ਆਪਸ ਵਿੱਚ ਤਕਰਾਰ ਹੋਈ ਸੀ ਤੇ ਜਿਹੜੀ ਕੁੜੀ ਸੀ ਉਹ ਵਾਰ-ਵਾਰ ਉਸ ਮੁੰਡੇ ਦੇ ਉੱਤੇ ਵਿਆਹ ਦੇ ਲਈ ਦਬਾਅ ਪਾ ਰਹੀ ਸੀ। ਉਸ ਦਾ ਕਹਿਣਾ ਸੀ ਕਿ ਮੈਂ ਤੈਨੂੰ ਪਿਆਰ ਕਰਦੀ ਆ, ਤੂੰ ਵੀ ਮੈਨੂੰ ਪਿਆਰ ਕਰਦਾ ਏ, ਤੇ ਕੁਝ ਸਮੇਂ ਪਹਿਲਾਂ ਤੱਕ ਤਾਂ ਆਪਣੇ ਵਿੱਚ ਸਭ ਕੁਝ ਠੀਕ ਸੀ, ਹੁਣ ਕਿਉਂ ਨਹੀਂ ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਕਿਉਂ ਤੂੰ ਹੁਣ ਦੂਜੀ ਕੁੜੀ ਦੇ ਮਗਰ ਜਾ ਰਿਹਾ ਏ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਮੇਰੇ ਨਾਲ ਵਿਆਹ ਕਰਵਾ। ਤੇ ਉਹ ਰੋਜ਼ ਇਹਦੀਆਂ ਗੱਲਾਂ ਸੁਣ ਸੁਣ ਕੇ ਸੁਣ ਸੁਣ ਕੇ ਅੱਕ ਗਿਆ ਸੀ। ਤਾਂ ਇੱਕ ਦਿਨ ਫਿਰ ਉਹਨੇ ਉਸ ਨੂੰ ਜੰਗਲ ਦੇ ਵਿੱਚ ਬਹਾਨੇ ਦੇ ਨਾਲ ਬੁਲਾਇਆ ਤੇ ਉੱਥੇ ਲਿਜਾ ਕੇ ਫਿਰ ਉਸਦੇ ਗਲਾ ਜਿਹੜਾ ਏ ਵੱਢ ਦਿੱਤਾ ਤੇ ਉਸਦਾ ਜਿਹੜਾ ਸਿਰ ਆ ਧੜ ਨਾਲੋਂ ਅੱਡ ਕਰਕੇ ਉਹਨੂੰ ਉੱਥੇ ਹੀ ਸੁੱਟ ਕੇ ਆ ਗਿਆ। ਉਹਨੂੰ ਇਦਾਂ ਲੱਗਿਆ ਸੀ ਕਿ ਇਹ ਜਿਹੜੀ ਇਹਦਾ ਸਰੀਰ ਆ ਉਹ ਜੰਗਲੀ ਜਾਨਵਰ ਖਾ ਜਾਣਗੇ, ਤੇ ਪਰ ਸੱਤ ਦਸੰਬਰ ਨੂੰ ਉਹਦੀ ਲਾਸ਼ ਜਿਹੜੀ ਆ ਪੁਲਿਸ ਨੂੰ ਮਿਲ ਗਈ ਤੇ ਜਿਸ ਤੋਂ ਬਾਅਦ ਕੀ ਕਾਰਵਾਈ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਉਹਦਾ ਵਿਆਹ ਜਿਹੜਾ ਹੋਣਾ ਸੀਗਾ, ਬਾਰਾਂ ਦਸੰਬਰ ਨੂੰ ਉਸ ਇਨਸਾਨ ਦਾ ਵਿਆਹ ਹੋਣਾ ਸੀਗਾ ਤੇ ਉਸ ਤੋਂ ਪਹਿਲਾਂ ਹੀ ਉਹਨੂੰ ਫੜ ਲਿਆ ਗਿਆ। ਤੁਸੀਂ ਦੇਖੋ ਕਿ ਇਹੋ ਜਿਹੀਆਂ ਖਬਰਾਂ, ਇਹ ਕੋਈ ਪਹਿਲੀ ਖਬਰ ਨਹੀਂ ਜਿਹਦੇ ਵਿੱਚ ਪ੍ਰੇਮੀ ਨੇ ਪ੍ਰੇਮਿਕਾ ਦੇ ਨਾਲ ਇਦਾਂ ਕੀਤਾ। ਇਸ ਤੋਂ ਇਲਾਵਾ ਵੀ ਬਹੁਤੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਇਸ ਤੋਂ ਪਹਿਲਾਂ ਵੀ ਇੱਕ ਖਬਰ ਆਈ ਸੀ ਜਿਹਦੇ ਵਿੱਚ ਕਿ ਇੱਕ ਪ੍ਰੇਮੀ ਨੇ ਪ੍ਰੇਮਿਕਾ ਦੇ ਘਰ ਵਾਲੇ ਨੂੰ ਮਾਰ ਦਿੱਤਾ, ਇਸ ਕਰਕੇ ਕਿ ਉਹ ਆਪਦੀ ਪ੍ਰੇਮਿਕਾ ਦੇ ਨਾਲ ਵਿਆਹ ਨਹੀਂ ਕਰਾ ਸਕਿਆ, ਉਹਨੇ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਲਿਆ। ਉਸਨੇ ਜਾ ਕੇ ਆਪਦੀ ਪ੍ਰੇਮਿਕਾ ਦੇ ਘਰ ਵਾਲੇ ਦਾ ਹੀ ਕਤਲ ਕਰ ਦਿੱਤਾ। ਉਹਦੇ ਸ਼ਬਦ ਇਹ ਸੀ ਕਿ ਪਾਇਲ ਮੇਰੀ ਸੀ ਤੇ ਫਿਰ ਤੂੰ ਕਿਉਂ ਆ ਗਿਆ ਸਾਡੇ ਵਿਚਾਲੇ। ਇਸ ਕਾਰਨ ਉਸਨੇ ਆਪਦੀ ਪ੍ਰੇਮਿਕਾ ਦੇ ਪਤੀ ਦਾ ਕਤਲ ਕਰ ਦਿੱਤਾ। ਤੁਸੀਂ ਹੁਣ ਖੁਦ ਸੋਚੋ ਵੀ ਕੀ ਇਹ ਪਿਆਰ ਸੀ?
ਕੀ ਇਹ ਜਿਹੜੀਆਂ ਚੀਜ਼ਾਂ ਏ, ਕੋਈ ਜਿਹੜਾ ਇਨਸਾਨ ਕਿਸੇ ਦੇ ਨਾਲ ਪਿਆਰ ਕਰਦਾ ਹੈ, ਜਿਹਦੇ ਹਿਰਦੇ ਦੇ ਵਿੱਚ ਪਿਆਰ ਦੀ ਭਾਵਨਾ ਹੈ, ਕੀ ਉਹ ਇਹੋ ਜਿਹੀਆਂ ਚੀਜ਼ਾਂ ਕਰ ਸਕਦਾ ਹੈ? ਇੱਕ ਮਾਂ ਜਿਹੜੀ ਕਿ ਆਪਦੇ ਬੱਚੇ ਦੇ ਨਾਲ ਪਿਆਰ ਕਰਦੀ ਹੈ, ਇੱਕ ਕੁਦਰਤੀ ਉਹਨਾਂ ਦੇ ਵਿੱਚ ਇੱਕ ਰਿਸ਼ਤਾ ਹੁੰਦਾ ਹੈ ਪਿਆਰ ਦਾ, ਤੇ ਉਹ ਆਪਦੇ ਬੱਚੇ ਨੂੰ ਮਾਰ ਨਹੀਂ ਸਕਦੀ ਕਦੇ ਵੀ। ਤੁਹਾਨੂੰ ਕੀ ਲੱਗਦਾ, ਕੀ ਇਹ ਪਿਆਰ ਸੀ? ਇਹ ਪਿਆਰ ਕਿੱਦਾਂ ਹੋ ਸਕਦਾ ਹੈ? ਜਿਹੜੇ ਇਨਸਾਨ ਦੇ ਦਿਲ ਦੇ ਵਿੱਚ ਪਿਆਰ ਦੀ ਫੀਲਿੰਗ ਹੋਵੇ, ਉਹ ਕਿਵੇਂ ਨੂੰ ਕਿਸੇ ਨੂੰ ਮਾਰ ਸਕਦਾ? ਉਹ ਤਾਂ ਕਿਸੇ ਨੂੰ ਵੀ ਨਹੀਂ ਮਾਰ ਸਕਦਾ। ਦੇਖੋ, ਪਿਆਰ ਜਿਹੜਾ ਹੁੰਦਾ ਇਕੱਲੇ ਆਪਦੇ ਪ੍ਰੇਮੀ ਨਾਲ ਨਹੀਂ ਹੁੰਦਾ। ਇਹ ਜਿਹੜਾ ਪਿਆਰ ਹੈ ਤੇ ਇੱਕ ਭਾਵਨਾ ਹੈ ਜਿਹੜੀ ਕਿ ਆਪਣੇ ਦਿਲ ਦੇ ਵਿੱਚ ਹੁੰਦੀ, ਆਪਣੇ ਹਿਰਦੇ ਦੇ ਵਿੱਚ ਹੁੰਦੀ ਹੈ, ਹਮੇਸ਼ਾ ਤੋਂ ਹੁੰਦੀ ਹੈ। ਜਿਹੜਾ ਇਨਸਾਨ ਜਿਸ ਇਨਸਾਨ ਦੇ ਹਿਰਦੇ ਦੇ ਵਿੱਚ ਪ੍ਰੇਮ ਦੀ ਭਾਵਨਾ ਹੁੰਦੀ ਹੈ, ਪਿਆਰ ਦੀ ਭਾਵਨਾ ਹੁੰਦੀ ਹੈ, ਉਹ ਉਹਦੇ ਪ੍ਰੇਮੀ ਪ੍ਰੇਮਿਕਾ ਨਾਲ ਨਹੀਂ, ਹਰ ਕਿਸੇ ਨਾਲ ਹੀ ਪਿਆਰ ਕਰੇਗਾ। ਉਹ ਸਿਰਫ ਕਿਸੇ ਇੱਕ ਇਨਸਾਨ ਨਾਲ ਪਿਆਰ ਨਹੀਂ ਕਰੇਗਾ, ਉਹ ਹਰ ਇੱਕ ਇਨਸਾਨ ਦੇ ਨਾਲ, ਉਹਦੇ ਭਰਾ ਨਾਲ, ਭੈਣ ਨਾਲ, ਪਿਓ ਦੇ ਨਾਲ, ਮਾਂ ਦੇ ਨਾਲ, ਉਹਦੇ ਦੋਸਤਾਂ ਦੇ ਨਾਲ, ਹਰ ਕਿਸੇ ਦੇ ਨਾਲ ਹੀ ਉਹ ਪਿਆਰ ਕਰੇਗਾ, ਕਿਉਂਕਿ ਪਿਆਰ ਇੱਕ ਭਾਵਨਾ ਹੈ। ਇਹ ਇੱਦਾਂ ਨਹੀਂ ਹੈ ਕਿ ਕੋਈ ਵਸਤੂ ਆ ਵੀ ਜਿਹੜੀ ਇੱਕ ਜਣੇ ਨੂੰ ਹੀ ਦਿੱਤੀ ਜਾ ਸਕਦੀ ਹੈ ਵੀ ਤੂੰ ਮੇਰਾ ਖਾਸ ਇਨਸਾਨ ਆ, ਇਹ ਜਿਹੜੀ ਵਸਤੂ ਆ ਮੈਂ ਤੈਨੂੰ ਹੀ ਦੇ ਸਕਦਾ, ਮੈਂ ਹੋਰ ਕਿਸੇ ਨੂੰ ਨਹੀਂ ਦੇ ਸਕਦਾ। ਪਿਆਰ ਇੱਕ ਭਾਵਨਾ ਹੈ ਜਿਹੜੇ ਕਿ ਇਨਸਾਨ ਦੇ ਮਨ ਦੇ ਵਿੱਚ, ਉਹਦੇ ਦਿਲ ਦੇ ਵਿੱਚ ਹਮੇਸ਼ਾ ਤੋਂ ਹੁੰਦੀ ਆ। ਇਹ ਕਦੇ ਵੀ ਕਿਸੇ ਇੱਕ ਇਨਸਾਨ ਦੇ ਲਈ ਨਹੀਂ ਹੁੰਦੀ। ਤੁਸੀਂ ਆਪ ਹੀ ਵੇਖੋ, ਜਿਹੜਾ ਇਨਸਾਨ ਆਪਣੇ ਸਮਾਜ ਦੇ ਵਿੱਚ ਕੁਝ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਇਹ ਤਾਂ ਹਰ ਕਿਸੇ ਦੇ ਨਾਲ ਹੀ ਖੁਸ਼, ਇਹ ਤਾਂ ਹਰ ਕਿਸੇ ਦੇ ਨਾਲ ਹੀ ਵਧੀਆ ਤਰੀਕੇ ਨਾਲ ਬਿਹੇਵ ਕਰਦਾ ਹੈ, ਤਾਂ ਹਰ ਕਿਸੇ ਨੂੰ ਹੀ ਚੰਗੇ ਤਰੀਕੇ ਦੇ ਨਾਲ ਬੁਲਾਉਂਦਾ ਹੈ। ਉਹ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਿਆਰ ਹੁੰਦਾ ਹੈ। ਪਰ ਜੇ ਆਪਾਂ ਕਹਿ ਦਈਏ ਵੀ ਇੱਕ ਜਿਹੜਾ ਇਨਸਾਨ ਹੈ ਉਹ ਇਸ ਇਨਸਾਨ ਨੂੰ ਤਾਂ ਪਿਆਰ ਕਰਦਾ ਹੈ ਤੇ ਉਸ ਇਨਸਾਨ ਨੂੰ ਟੁੱਟ ਕੇ ਪੈ ਰਿਹਾ ਹੈ, ਉਹ ਫਿਰ ਉਹਦੇ ਦਿਲ ਦੇ ਵਿੱਚ ਪਿਆਰ ਨਹੀਂ ਹੈ। ਉਹ ਫਿਰ ਉਸ ਇਨਸਾਨ ਨੂੰ ਵਹਿਮ ਆ ਕਿ ਇਹ ਮੈਨੂੰ ਪਿਆਰ ਕਰਦਾ ਹੈ ਜਾਂ ਮੈਨੂੰ ਇਹ ਪਿਆਰ ਕਰ ਸਕਦਾ ਹੈ। ਉਹ ਇਨਸਾਨ ਜਿਹੜਾ ਪਿਆਰ ਸੱਚੀ ਕਰਨ ਜਾਣਦਾ, ਉਹ ਹਰ ਕਿਸੇ ਦੇ ਨਾਲ ਹੀ ਪਿਆਰ ਕਰਦਾ, ਆਪਦੇ ਦੋਸਤ ਮਿੱਤਰਾਂ ਨਾਲ ਵੀ ਪਿਆਰ ਕਰਦਾ, ਆਪਦੇ ਫੈਮਿਲੀ ਨਾਲ ਵੀ ਪਿਆਰ ਕਰਦਾ, ਉਹ ਹਰ ਕਿਸੇ ਨਾਲ ਹੀ ਪਿਆਰ ਕਰਦਾ। ਤੇ ਇਹੋ ਜਿਹਾ ਇਨਸਾਨ ਕਦੇ ਵੀ ਕਿਸੇ ਨੂੰ ਮਾਰ ਨਹੀਂ ਸਕਦਾ। ਉਹ ਕਿਸੇ ਦੀ ਮੌਤ ਦਾ ਜ਼ਿੰਮੇਵਾਰ ਬਣ ਹੀ ਨਹੀਂ ਸਕਦਾ ਉਹ ਇਨਸਾਨ, ਕਿਉਂਕਿ ਉਹਦਾ ਦਿਲ ਜਿਹੜਾ ਹੈ ਉਹਦਾ ਪਿਆਰ ਦੇ ਨਾਲ ਭਰਿਆ ਹੋਇਆ ਪੂਰੇ ਤਰੀਕੇ ਦੇ ਨਾਲ, ਤੇ ਉਹ ਇਨਸਾਨ ਕਦੇ ਵੀ ਕਿਸੇ ਨੂੰ ਮਾਰ ਨਹੀਂ ਸਕਦਾ। ਹੁਣ ਇੱਕ ਜਿਹੜੀ ਮਾਂ ਹੈ, ਆਪਾਂ ਹੁਣ ਮੰਨਦੇ ਕਿ ਮਾਂ ਤੇ ਜਿਹੜੇ ਬੱਚੇ ਦਾ, ਮਾਂ ਤੇ ਬੱਚੇ ਦਾ ਜਿਹੜਾ ਰਿਸ਼ਤਾ ਹੈ ਬਹੁਤ ਹੀ ਜ਼ਿਆਦਾ ਪਵਿੱਤਰ ਰਿਸ਼ਤਾ ਹੈ। ਇਹਦੇ ਵਿੱਚ ਪਿਆਰ ਦੀ ਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਤੇ ਪਰ ਕੁਝ ਕੁ ਇਹੋ ਜਿਹੀਆਂ ਮਾਵਾਂ ਵੀ ਪਾਈਆਂ ਗਈਆਂ ਨੇ ਜਿਨ੍ਹਾਂ ਨੇ ਆਪਣੇ ਪ੍ਰੇਮੀ ਨਾਲ ਰਲ ਕੇ ਆਪਦੇ ਬੱਚੇ ਨੂੰ ਮਾਰ ਦਿੱਤਾ। ਇੱਦਾਂ ਦੀ ਇੱਕ ਘਟਨਾ ਆਈ ਸੀ ਸਾਹਮਣੇ, ਜਿੱਥੇ ਕਿ ਇੱਕ ਹੁਸ਼ਿਆਰਪੁਰ ਦਾ ਇੱਕ ਪ੍ਰੇਮੀ ਜੋੜਾ ਸੀਗਾ। ਉਹ ਜਿਹੜੀ ਔਰਤ ਸੀ ਪਹਿਲਾਂ ਤੋਂ ਸ਼ਾਦੀਸ਼ੁਦਾ ਸੀਗੀ, ਉਹਦਾ ਇੱਕ ਮੁੰਡਾ ਸੀਗਾ ਸਤਾਰਾਂ ਸਾਲ ਦਾ, ਤੇ ਉਹ ਉਹਨਾਂ ਦੇ ਖਿਲਾਫ ਸੀਗਾ ਦੋਹਾਂ ਦੇ।
ਵੀ ਮੈਂ ਤੈਨੂੰ ਇੱਦਾਂ ਨਹੀਂ ਕਰਨ ਦੇਣਾਗਾ, ਤੂੰ ਮੇਰੀ ਮਾਂ ਏ, ਤੂੰ ਇੱਦਾਂ ਕਿਵੇਂ ਕਿਸੇ ਹੋਰ ਇਨਸਾਨ ਦੇ ਨਾਲ ਰਹਿ ਰਹੀ ਆ। ਉਹਨਾਂ ਦੇ ਪਿਆਰ ਦੇ ਉਹ ਖਿਲਾਫ ਸੀਗਾ ਤੇ ਉਹਦੀ ਮਾਂ ਨੇ ਸਤਾਰਾਂ ਸਾਲਾਂ ਦੇ ਆਪਦੇ ਮੁੰਡੇ ਨੂੰ ਆਪਦੇ ਪ੍ਰੇਮੀ ਨਾਲ ਰਲ ਕੇ ਮਾਰ ਕੇ ਆਪਦੇ ਜਿਹੜੇ ਉੱਥੇ ਗਾਰਡਨ ਸੀਗਾ ਉਹਨਾਂ ਦਾ, ਜਿਹੜਾ ਬਾਹਰ ਛੱਡਿਆ ਸੀ ਥਾਂ, ਉਹਦੇ ਵਿੱਚ ਉਹਨੇ ਦੱਬਤਾ ਉਹਨੂੰ ਲਿਜਾ ਕੇ ਤੇ ਉੱਤੇ ਇੱਕ ਬੂਟਾ ਲਗਾਤਾ। ਉਹ ਤੋਂ ਬਹੁਤ ਟਾਈਮ ਬਾਅਦ ਜਦੋਂ ਉਹਨਾਂ ਦੀ ਲੜਾਈ ਹੋ ਗਈ ਤੇ ਉੱਥੇ ਪਤਾ ਲੱਗ ਗਿਆ ਉਹਦੇ ਪ੍ਰੇਮੀ ਦੇ ਦੁਆਰਾ ਹੀ ਇਹ ਗੱਲ ਨਿਕਲੀ ਉਹਦੇ ਮੂੰਹੋਂ ਕਿ ਉਹਨੇ ਆਪਦਾ ਮੁੰਡਾ ਮਾਰਿਆ ਹੈ। ਇਹ ਤਾਂ ਇੱਕ ਹੀ ਘਟਨਾ ਹੈ, ਹੋਰ ਵੀ ਇਹੋ ਜਿਹੀਆਂ ਘਟਨਾਵਾਂ ਨੇ ਜਿੱਥੇ ਕਿ ਇੱਕ ਔਰਤ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਇੱਕ ਆਪਦੀ ਛੇ ਕੁ ਸਾਲ ਦੀ ਕੁੜੀ ਦਾ ਗਲਾ ਘੁੱਟ ਕੇ ਕਤਲ ਕੀਤਾ, ਕਿਉਂਕਿ ਹੁਣ ਉਹਦਾ ਪ੍ਰੇਮੀ ਕਹਿ ਰਿਹਾ ਸੀ ਵੀ ਤੂੰ ਮੇਰੇ ਨਾਲ ਰਹਿਣਾ ਤੇ ਹੁਣ ਇਹਦਾ ਮੈਂ ਕੀ ਕਰੂੰਗਾ, ਇਹਨੂੰ ਤਾਂ ਮੈਂ ਰੱਖਣਾ ਨਹੀਂ। ਫਿਰ ਉਹਨੇ ਆਪਦੀ ਕੁੜੀ ਨੂੰ ਗਲਾ ਘੁੱਟ ਕੇ ਮਾਰ ਦਿੱਤਾ। ਇਹ ਜਿਹੀਆਂ ਬਹੁਤੀਆਂ ਖਬਰਾਂ ਸਾਡੇ ਸਮਾਜ ਦੇ ਵਿੱਚ ਵਿੱਚ ਆਉਂਦੀਆਂ ਨੇ ਰੋਜ਼ ਹੀ। ਵੀ ਦੇਖੋ, ਮੈਂ ਗੱਲ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਿਆਰ ਜਿਹੜਾ ਹੁੰਦਾ ਨਾ, ਪਿਆਰ ਇੱਕ ਭਾਵਨਾ ਹੈ, ਕੋਈ ਵਸਤੂ ਨਹੀਂ ਆ। ਜੇਕਰ ਇਨਸਾਨ ਸੱਚੀ ਮੁੱਚੀ ਪਿਆਰ ਕਰਨ ਜਾਣਦਾ ਤਾਂ ਉਹ ਹਰ ਕਿਸੇ ਨੂੰ ਹੀ ਪਿਆਰ ਕਰੇਗਾ, ਤੇ ਜਿਹੜਾ ਇਨਸਾਨ ਪਿਆਰ ਨਹੀਂ ਕਰਦਾ ਉਹ ਆਪਦੀ ਔਲਾਦ ਦਾ ਵੀ ਸਕਾ ਨਹੀਂ ਹੋ ਸਕਦਾ। ਉਹ ਮਾਂ ਜਿਹਨੇ ਆਪਦੇ ਕੁੱਖੋਂ ਉਸ ਬੱਚੇ ਨੂੰ ਪੈਦਾ ਕੀਤਾ ਸੀ, ਨੌ ਮਹੀਨੇ ਆਪਦੇ ਪੇਟ ਵਿੱਚ ਰੱਖਿਆ, ਇੰਨਾ ਉਸ ਦੇ ਨਾਲ ਉਹਦਾ ਗੂੜਾ ਰਿਸ਼ਤਾ ਸੀਗਾ, ਉਹ ਜੇ ਆਪਦੇ ਬੱਚੇ ਨੂੰ ਮਾਰ ਸਕਦੀ ਆ ਤੇ ਇਹਦਾ ਮਤਲਬ ਇਹ ਜਿਹੜੇ ਪ੍ਰੇਮੀ ਪ੍ਰੇਮਿਕਾ ਜਿਹੜੇ ਮਾਰ ਦਿੰਦੇ, ਤੇ ਫਿਰ ਛੋਟੀ ਜਿਹੀ ਗੱਲ ਹੋ ਗਈ ਉਹਦੇ ਸਾਹਮਣੇ ਤਾਂ। ਇੱਕ ਮਾਂ ਜਿਹਦੇ ਪੇਟ ਦੇ ਵਿੱਚ ਬੱਚਾ ਪਲਿਆ ਹੋਇਆ, ਉਹਨੇ ਜੇ ਮਾਰਤਾ, ਜਿਹਨੂੰ ਉਹਨੇ ਦੁੱਧ ਪਿਆਇਆ ਉਹ ਮਾਰ ਦਿੱਤਾ, ਤੇ ਪ੍ਰੇਮੀ ਪ੍ਰੇਮਿਕਾ ਤਾਂ ਇਹ ਜਿਹੀਆਂ ਚੀਜ਼ਾਂ ਕਰ ਹੀ ਸਕਦੇ ਨੇ। ਇਹ ਗੱਲ ਸਾਰੀ ਖਤਮ ਕਿੱਥੇ ਹੁੰਦੀ ਹੈ ਕਿ ਲੋਕਾਂ ਨੂੰ ਇਹ ਪਤਾ ਹੀ ਨਹੀਂ ਕਿ ਪਿਆਰ ਹੁੰਦਾ ਕੀ ਹੈ। ਉਹਨਾਂ ਨੂੰ ਇਹ ਲੱਗਦਾ ਹੈ ਕਿ ਪਿਆਰ ਬਸ ਇਹੀ ਹੈ ਵੀ ਸਾਨੂੰ ਕੋਈ ਇਨਸਾਨ ਚੰਗਾ ਲੱਗਿਆ, ਅਸੀਂ ਉਹਦੇ ਵੱਲ ਵੇਖਿਆ। ਉਹ ਜਿਵੇਂ ਫਿਲਮਾਂ ਵਿੱਚ ਵਿਖਾਇਆ ਜਾਂਦਾ ਕਿ ਹੀਰੋ ਜਿਹੜਾ ਹੀਰੋਇਨ ਦੇ ਵੱਲ ਵੇਖਦਾ ਹੈ, ਪਿੱਛੇ ਮਿਊਜ਼ਿਕ ਚੱਲਦਾ ਹੈ ਤੇ ਹਵਾਵਾਂ ਜਿਹੀਆਂ ਚੱਲਦੀਆਂ, ਹੀਰੋਇਨ ਦੇ ਵਾਲ ਉੱਡਦੇ ਨੇ ਤੇ ਉਹਨਾਂ ਨੂੰ ਪਿਆਰ ਹੋ ਜਾਂਦਾ ਹੈ। ਉਹ ਲੋਕਾਂ ਨੂੰ ਲੱਗਦਾ ਵੀ ਇਹੀ ਸੱਚਾ ਪਿਆਰ ਹੈ। ਨਹੀਂ, ਇਹ ਸਿਰਫ ਇੱਕ ਸਰੀਰਕ ਖਿੱਚ ਹੁੰਦੀ ਹੈ। ਜਿਹੜੇ ਬੱਚੇ ਨੇ ਅੱਜ ਕੱਲ੍ਹ, ਜਿਹੜੇ ਹੁਣ ਨੌਜਵਾਨ ਪੀੜ੍ਹੀ ਹੈ ਸਾਡੀ, ਜਿਹੜੇ ਬੱਚੇ ਹੁਣ ਬਾਰਾਂ ਤੇਰਾਂ ਸਾਲ ਦੇ ਹੋ ਗਏ ਨੇ, ਤੇ ਤੁਸੀਂ ਵੇਖੋ ਕਿ ਉਹਨਾਂ ਨੂੰ ਹਾਲੇ ਤੱਕ ਕੁਝ ਵੀ ਨਹੀਂ ਪਤਾ ਹੋਏਗਾ ਕਿ ਪਿਆਰ ਕੀ ਆ ਜਾਂ ਕੀ ਆ। ਉਹਨਾਂ ਨੂੰ ਕੁਝ ਵੀ ਨਹੀਂ ਪਤਾ ਹੋਏਗਾ ਕਿ ਪਿਆਰ ਕੀ ਆ, ਇਹ ਭਾਵਨਾ ਕਿਹੋ ਜਿਹੀ ਆ। ਪਰ ਉਹਨਾਂ ਨੂੰ ਇੱਕ, ਕਿਉਂਕਿ ਉਹਨਾਂ ਦੀ ਬਾਡੀ ਜਿਹੜੀ ਡਿਵੈਲਪ ਹੋ ਰਹੀ ਆ, ਹੁਣ ਉਹਨਾਂ ਦੀ ਉਮਰ ਆ ਚੁੱਕੀ ਆ ਜਿਸ ਉਮਰ ਦੇ ਵਿੱਚ ਉਹਨਾਂ ਨੂੰ ਇੱਕ ਸਰੀਰਕ ਲੋੜਾਂ ਜਿਹੜੀਆਂ ਮਹਿਸੂਸ ਹੋਣ ਲੱਗ ਜਾਣਗੀਆਂ, ਤੇ ਉਸ ਵਕਤ ਉਹਨਾਂ ਨੂੰ ਇਹ ਲੱਗੇਗਾ ਵੀ ਹੋ ਸਕਦਾ ਹੈ ਕਿ ਇਹੀ ਪਿਆਰ ਆ। ਪਰ ਹੁਣ ਇੱਥੇ ਜ਼ਿੰਮੇਵਾਰ ਕੌਣ ਆ? ਇੱਥੇ ਜ਼ਿੰਮੇਵਾਰ ਆ ਸਾਡੇ ਮਾਂ-ਬਾਪ, ਸਾਡੇ ਅਧਿਆਪਕ, ਜਿਹੜੇ ਕਿ ਉਹ ਇਹਨਾਂ ਨੂੰ ਸਮਝਾਉਂਦੇ ਹੀ ਨਹੀਂ ਕਿ ਇਹ ਭਾਵਨਾਵਾਂ ਕਿਵੇਂ ਦੀਆਂ ਹੁੰਦੀਆਂ ਨੇ, ਉਹਨਾਂ ਦੀਆਂ ਸਰੀਰਕ ਲੋੜਾਂ ਉਹਨਾਂ ਤੇ ਕਿਉਂ ਉਹਨਾਂ ਦੀ ਬਾਡੀ ਵਿੱਚ ਉਤਪੰਨ ਹੋ ਰਹੀਆਂ ਨੇ, ਕਿਉਂ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਮਹਿਸੂਸ ਹੋ ਰਹੀਆਂ ਨੇ। ਜੇਕਰ ਉਹਨਾਂ ਨੂੰ ਇਹ ਚੀਜ਼ਾਂ ਪਹਿਲਾਂ ਤੋਂ ਹੀ ਸਮਝਾ ਦਿੱਤੀਆਂ ਜਾਣ ਤਾਂ ਹੋ ਸਕਦਾ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਉਹ ਨਾ ਹੋਣ। ਹੋ ਸਕਦਾ ਕਿ ਇਹੋ ਜਿਹੀਆਂ ਹੋਣਗੀਆਂ ਹੀ ਨਹੀਂ, ਕਿਉਂਕਿ ਉਹਨਾਂ ਨੂੰ ਸਮਝ ਵਿੱਚ ਆ ਜਾਏਗੀ ਕਿ ਸਰੀਰਕ ਖਿੱਚ ਕੀ ਹੁੰਦੀ ਆ, ਅਸਲ ਵਿੱਚ ਪਿਆਰ ਕੀ ਹੁੰਦਾ ਹੈ? ਜਾਂ ਤਾਂ ਹੁਣ ਇੱਥੇ ਹੁਣ ਮਾਪੇ ਕਹਿਣਗੇ ਜਾਂ ਟੀਚਰਸ ਕਹਿਣਗੇ ਵੀ ਦੇਖੋ, ਅਸੀਂ ਇਹ ਚੀਜ਼ਾਂ ਕਿਵੇਂ ਸਮਝਾ ਦਈਏ ਵੀ ਇਹ ਚੀਜ਼ਾਂ ਗਲਤ ਜਿਹੀਆਂ ਲੱਗਦੀਆਂ। ਦੇਖੋ, ਗਲਤ ਕਿਉਂ ਲੱਗਦੀਆਂ? ਤੇ ਕੁਦਰਤੀ ਚੀਜ਼ਾਂ ਨੇ। ਹੁਣ ਜਿਹੜਾ ਬੱਚਾ ਪੈਦਾ ਹੋ ਰਿਹਾ, ਇੱਕ ਕੁਦਰਤੀ ਪ੍ਰੋਸੈਸ ਨਾਲ ਪੈਦਾ ਹੋ ਰਿਹਾ ਹੈ, ਉਹ ਪ੍ਰੋਸੈਸ ਸਾਰਿਆਂ ਨੇ ਅੱਗੇ ਕਰਨਾ ਹੈ, ਕਿਉਂਕਿ ਇਹ ਤਾਂ ਜਾਨਵਰਾਂ ਦੇ ਵਿੱਚ ਵੀ ਆ, ਇਹ ਤਾਂ ਫੁੱਲਾਂ ਬੂਟਿਆਂ ਦੇ ਵਿੱਚ ਵੀ ਆ, ਇਹ ਤਾਂ ਇਨਸਾਨਾਂ ਵਿੱਚ ਵੀ। ਇਹ ਤਾਂ ਕੁਦਰਤੀ ਚੀਜ਼ ਆ। ਇਹ ਤਾਂ ਕੁਦਰਤ ਨੇ ਜਿਹੜੀ ਚੀਜ਼ ਦੀ ਸਿਰਜਣਾ ਕੀਤੀ ਆ ਵੀ ਬੱਚਾ ਜਿਹੜਾ ਪੈਦਾ ਹੋਏਗਾ ਇਸੇ ਤਰੀਕੇ ਨਾਲ ਹੀ ਪੈਦਾ ਹੋਏਗਾ, ਤੇ ਇਹ ਤਾਂ ਇੱਕ ਕੁਦਰਤੀ ਚੀਜ਼ ਆ। ਇਹਨੂੰ ਸਮਝਾਉਣ ਦੇ ਵਿੱਚ ਸ਼ਰਮ ਕਾਹਦੀ? ਇਹਨੂੰ ਸਮਝਾਉਣ ਵਿੱਚ ਸੰਗ ਕਿਹੜੀ ਗੱਲ ਦੀ? ਜਦੋਂ ਅੰਤ ਨੂੰ ਜਾ ਕੇ ਉਹ ਚੀਜ਼ਾਂ ਹੋਣਗੀਆਂ ਹੀ ਆ, ਤੇ ਉਹਨੂੰ ਸਮਝਾ ਦਿੱਤਾ ਜਾਵੇ ਨਾ। ਜੇ ਉਹਨੂੰ ਸਮਝਾ ਦਿੱਤਾ ਜਾਏਗਾ ਤੇ ਸਹੀ ਤਰੀਕੇ ਨਾਲ ਹੋਣਗੀਆਂ ਨਾ ਇਹ ਚੀਜ਼ਾਂ। ਇਹਦੇ ਨਾਲ ਸਮਾਜ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਖਤਮ ਹੋ ਜਾਣਗੀਆਂ, ਜਿਵੇਂ ਕਿ ਰੇਪ ਕੇਸਿਸ। ਜੇਕਰ ਮੁੰਡੇ ਤੇ ਕੁੜੀ ਨੂੰ ਇਸ ਚੀਜ਼ ਬਾਰੇ ਸਮਝਾ ਦਿੱਤਾ ਜਾਵੇ ਕਿ ਇਹ ਕੀ ਹੁੰਦੇ ਨੇ ਸੰਬੰਧ ਬਣਾਉਣੇ ਜਿਹੜੇ, ਜੇਕਰ ਮੁੰਡੇ ਤੇ ਕੁੜੀ ਨੂੰ ਸਮਝਾ ਦਿੱਤਾ ਜਾਵੇ ਇਹਨਾਂ ਚੀਜ਼ਾਂ ਦੇ ਬਾਰੇ, ਤਾਂ ਰੇਪ ਕੇਸਿਸ ਬਹੁਤ ਹੱਦ ਤੱਕ ਘਟ ਜਾਣਗੇ। ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਚਲੋ ਵੀ ਇਹਨਾਂ ਦਾ ਹੋਣਾ ਹੀ ਨਹੀਂ, ਜਾਂ ਤਾਂ ਮਾਂ ਪਿਓ ਕਹਿ ਦੇ ਵੀ ਭਾਈ ਸਾਡਾ ਬੱਚਾ ਜਿਹੜਾ ਹੈ ਜਦੋਂ ਬਾਰਾਂ ਸਾਲ ਦਾ ਹੋ ਗਿਆ, ਤੇਰਾਂ ਸਾਲ ਦਾ ਹੋ ਗਿਆ, ਇਹਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ, ਇਹਨੂੰ ਇਹ ਫੀਲਿੰਗਸ ਨਹੀਂ ਆਉਣੀਆਂ ਗੀਆਂ, ਇਹਨੇ ਕੁਝ ਨਹੀਂ ਕਰਨਾ, ਫੇਰ ਤਾਂ ਤੁਸੀਂ ਕਹਿ ਦਿਓ ਵੀ ਭਾਈ ਇਹਨੂੰ ਅੰਦਰ ਰੱਖ ਲੈਂਦੇ ਆ, ਕੁਛ ਨਹੀਂ ਹੁੰਦਾ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡਾ ਬੱਚਾ ਅੱਗੇ ਫੀਲਿੰਗਸ ਨੂੰ ਡਿਵੈਲਪ ਕਰੇਗਾ, ਕਰੇਗਾ ਹੀ ਨਾ, ਇਹ ਤਾਂ ਇੱਕ ਕੁਦਰਤੀ ਚੀਜ਼ ਆ, ਤੇ ਕੁਦਰਤ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਚੀਜ਼ਾਂ ਇਹ ਤਾਂ ਹੋਣੀਆਂ ਹੀ ਹੋਣੀਆਂ ਨੇ। ਤੁਹਾਡਾ ਬੱਚਾ ਜਦੋਂ ਵੱਡਾ ਹੋਏਗਾ, ਬਾਰਾਂ ਤੇਰਾਂ ਸਾਲ ਦਾ ਹੋਏਗਾ, ਉਹਦੇ ਵਿੱਚ ਕੁਦਰਤੀ ਜਿਹੜੇ ਤੌਰ ਤੇ ਜਿਹੜੀ ਸਰੀਰਕ ਖਿੱਚ ਦੀ ਭਾਵਨਾ ਹੈ ਜਿਹੜੀ ਆਵੇਗੀ ਹੀ। ਪਰ ਜੇਕਰ ਉਹਨੂੰ ਇਹ ਸਹੀ ਤਰੀਕੇ ਨਾਲ ਦੱਸ ਦਿੱਤਾ ਜਾਵੇ ਕਿ ਇਹ ਚੀਜ਼ਾਂ ਕੀ ਹੁੰਦੀਆਂ ਨੇ, ਇਹਨਾਂ ਨੂੰ ਕਿਵੇਂ ਕੰਟਰੋਲ ਵਿੱਚ ਰੱਖਣਾ ਹੈ, ਕਿੱਦਾਂ ਆਪਾਂ ਨੂੰ ਦੂਜੇ ਦੇ ਨਾਲ ਵਰਤਾਵ ਕਰਨਾ ਹੈ, ਕਿੱਦਾਂ ਆਪਦੇ ਉੱਤੇ ਆਪਦੇ ਸਰੀਰ ਤੇ ਵੀ ਕੰਟਰੋਲ ਰੱਖਣਾ ਤੇ ਦੂਜੇ ਨਾਲ ਵੀ ਪਿਆਰ ਦੇ ਨਾਲ ਪੇਸ਼ ਹੋਣਾ, ਤਾਂ ਹੋ ਸਕਦਾ ਇਹ ਵੀ ਜਿਹੜੇ ਸਾਡੇ ਬੱਚੇ ਨੇ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਕਰਤੂਤਾਂ ਨਾ ਕਰਨ, ਇਹੋ ਜਿਹੇ ਮਾਮਲੇ ਸਾਡੇ ਸਾਹਮਣੇ ਨਾ ਆਉਣ। ਉਹ ਤਾਂ ਹੀ ਹੋ ਸਕਦਾ ਜੇਕਰ ਬੱਚਿਆਂ ਨੂੰ ਐਜੂਕੇਟ ਕੀਤਾ ਜਾਵੇ ਇਸ ਚੀਜ਼ ਬਾਰੇ। ਹੁਣ ਸਾਡੇ ਸਕੂਲਾਂ ਦੇ ਵਿੱਚ ਜਦੋਂ ਇੱਕ ਚੈਪਟਰ ਆਉਂਦਾ ਹੈ ਅੱਠਵੀਂ ਦੇ ਵਿੱਚ, ਅੱਠਵੀਂ ਦੇ ਵਿੱਚ ਹੀ how do organisms reproduce ਨਾ, ਇੱਕ ਚੈਪਟਰ ਹੁੰਦਾ ਹੈ ਵੀ ਇਹ ਜਿਹੜੇ ਕਿਵੇਂ ਪ੍ਰਜ ਵੀ ਇਹ ਕਿੱਦਾਂ ਬੱਚੇ ਜਿਹੜੇ ਪੈਦਾ ਹੁੰਦੇ ਨੇ, ਇਸ ਬਾਰੇ ਇੱਕ ਪੂਰਾ ਦਾ ਪੂਰਾ ਚੈਪਟਰ ਹੈ। ਮੈਂਸਟਰੂਏਸ਼ਨ ਤੇ ਇੱਕ ਚੈਪਟਰ ਆ, ਪੀਰੀਅਡਸ ਕਿਉਂ ਹੁੰਦੇ ਨੇ, ਉਹਦਾ ਵੀ ਉਹਦਾ ਵੀ ਇੱਕ ਟੌਪਿਕ ਹੈਗਾ ਇਹ ਵਿੱਚ। ਪਰ ਸਾਡੇ ਜਿਹੜੇ ਅਧਿਆਪਕ ਨੇ ਉਹ ਸ਼ਰਮਸਾਰ ਹੋ ਕੇ ਕਿਸੇ ਸੰਗ ਕਾਰਨ, ਪਤਾ ਨਹੀਂ ਕਿਹੜੀ ਸੰਗ ਸੀ ਉਹਨਾਂ ਦੀ ਜਿਨ੍ਹਾਂ ਦੇ ਕਾਰਨ ਉਹਨਾਂ ਨੇ ਉਹ ਚੈਪਟਰ ਪੜ੍ਹਾਇਆ ਹੀ ਨਹੀਂ। ਹੁਣ ਤੁਸੀਂ ਕਹੋਗੇ ਵੀ ਹਾਂ ਸਾਨੂੰ ਵੀ ਨਹੀਂ ਪੜ੍ਹਾਇਆ ਗਿਆ ਨਾ। ਗੱਲ ਤਾਂ ਮੈਂ ਕਹਾਂਗੀ ਕਿ ਹਰ ਕਿਸੇ ਨੂੰ ਹੀ ਨਹੀਂ ਪੜ੍ਹਾਇਆ ਜਾਂਦਾ ਇਹ ਚੈਪਟਰ। ਟੀਚਰਸ ਨੂੰ ਇੱਦਾਂ ਲੱਗਦਾ ਹੈ ਕਿ ਬੱਚੇ ਨੂੰ ਇਹ ਚੀਜ਼ ਨਹੀਂ ਪੜ੍ਹਾਉਣੀ ਚਾਹੀਦੀ ਗੀ, ਪਰ ਸਭ ਤੋਂ ਵੱਡੀ ਗਲਤੀ ਟੀਚਰਸ ਦੀ ਇਹੀ ਆ ਜਿਹੜੀ ਚੀਜ਼ ਨੇ ਇੰਨੇ ਲੰਬੇ ਸਮੇਂ ਤੱਕ ਸਾਡੀ ਕੁਦਰਤ ਦੇ ਨਾਲ ਜੁੜੀ ਹੋਈ ਹੈ, ਤੁਸੀਂ ਉਹਨੂੰ ਸਮਝਾ ਹੀ ਨਹੀਂ ਰਹੇ, ਤੁਸੀਂ ਉਹਨੂੰ ਪੜ੍ਹਾ ਹੀ ਨਹੀਂ ਰਹੇ। ਬਾਕੀ ਚੀਜ਼ਾਂ ਜਿਹੜੀਆਂ ਕੈਮੀਕਲ ਰਿਐਕਸ਼ਨ ਆਏ ਨੇ, ਉਹ ਬਹੁਤ ਟਾਈਮ ਬਾਅਦ ਵੀ ਪੜ੍ਹਾਈਆਂ ਜਾ ਸਕਦੀਆਂ ਨੇ। ਉਹ ਬੱਚਾ ਜਦੋਂ ਸਮਝ ਵਿੱਚ ਆ ਗਿਆ, ਉਹ ਆਪਣੇ ਆਪ ਵੀ ਪੜ੍ਹ ਸਕਦਾ, ਉਹ ਚੀਜ਼ਾਂ ਨੂੰ ਸਮਝੀਆਂ ਜਾ ਸਕਦੀਆਂ ਨੇ। ਪਰ ਉਹ ਜਿਹੜੀ ਉਮਰ ਹੁੰਦੀ ਹੈ ਬਾਰਾਂ ਤੇਰਾਂ ਸਾਲਾਂ ਦੀ ਉਮਰ ਦੇ ਵਿੱਚ, ਜਦੋਂ ਕਿ ਬੱਚੇ ਦਾ ਦਿਮਾਗ ਜਿਹੜਾ ਹੈ ਗਲਤ ਚੀਜ਼ਾਂ ਵੱਲ ਜਲਦੀ ਆਕਰਸ਼ਿਤ ਹੁੰਦਾ ਹੈ, ਉਸ ਵਕਤ ਜੇਕਰ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਦੇ ਦਿੱਤੀ ਜਾਵੇ, ਇਹ ਉਸ ਵਕਤ ਉਹਨਾਂ ਨੂੰ ਨੈਤਿਕ ਸਿੱਖਿਆ ਦੇ ਦਿੱਤੀ ਜਾਵੇ, ਉਸ ਵਕਤ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਦੇ ਦਿੱਤਾ ਜਾਵੇ ਕਿ ਇਹ ਜਿਹੜੀਆਂ ਫੀਲਿੰਗਸ ਨੇ, ਜਿਹੜੀ ਸਰੀਰਕ ਖਿੱਚ ਦੀ ਜਿਹੜੀ ਭਾਵਨਾ ਹੈ ਤੁਹਾਡੇ ਅੰਦਰ ਕਿਉਂ ਉਤਪੰਨ ਹੋ ਰਹੀ ਆ, ਤਾਂ ਉਹ ਜਿਹੜੇ ਬੱਚੇ ਨੇ ਇਹੋ ਜਿਹੀਆਂ ਗਲਤੀਆਂ ਕਰਨ ਤੋਂ ਬਚ ਜਾਣਗੇ, ਜਿਹੜੀਆਂ ਕਿ ਗਲਤੀਆਂ ਦੇ ਕਾਰਨ ਅੱਜ ਕਤਲ ਕੇਸ ਤੱਕ ਹੋ ਰਹੇ ਨੇ। ਰੇਪ ਤੇ ਕਤਲ ਕੇਸ ਦੀ ਜਿਹੜੀਆਂ ਘਟਨਾਵਾਂ ਨੇ, ਉਹ ਅੱਜ ਕੱਲ੍ਹ ਇੰਨੀਆਂ ਕੁ ਜ਼ਿਆਦਾ ਆਮ ਹੋ ਚੁੱਕੀਆਂ ਕਿ ਰੋਜ਼ਾਨਾ ਤੌਰ ਤੇ ਜਦੋਂ ਆਪਾਂ ਅਖਬਾਰ ਖੋਲ੍ਹਦੇ ਹਾਂ, ਚਾਰ ਪੰਜ ਰੇਪ ਕੇਸ ਤਾਂ ਆ ਹੀ ਜਾਂਦੇ ਨੇ। ਉੱਥੇ ਰੇਪ ਕੇਸ ਵੀ ਤੁਸੀਂ ਵੇਖੋ ਕਿ ਤਿੰਨ ਮਹੀਨੇ ਦੀ ਬੱਚੀ ਤੋਂ ਲੈ ਕੇ ਇੱਕ ਔਰਤ ਜਿਹੜੀ ਕਿ ਮਰਨ ਕਿਨਾਰੇ ਆ, ਜਿਹੜੀ ਜਮਾਂ ਬਿਰਧ ਆ, ਉਹਦਾ ਤੱਕ ਵੀ ਰੇਪ ਕੀਤਾ ਜਾ ਰਿਹਾ। ਇਹ ਸਭ ਇਸੇ ਕਾਰਨ ਹੀ ਹੋ ਰਿਹਾ ਹੈ। ਇਹ ਸਭ ਐਜੂਕੇਸ਼ਨ ਦੀ ਇੱਕ ਘਾਟ ਆ। ਤੇ ਮੈਂ ਤਾਂ ਗੁਜ਼ਾਰਿਸ਼ ਕਰਾਂਗੀ ਮਾਂ ਪਿਓ ਨੂੰ ਤੇ ਟੀਚਰਸ ਨੂੰ ਕਿ ਕਿਰਪਾ ਕਰਕੇ ਤੁਸੀਂ ਆਪਦੇ ਬੱਚਿਆਂ ਨੂੰ, ਆਪਦੇ ਸਟੂਡੈਂਟਸ ਨੂੰ ਇਹ ਚੀਜ਼ਾਂ ਬਾਰੇ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਜੇਕਰ ਉਹਨਾਂ ਨੂੰ ਇਸ ਚੀਜ਼ਾਂ ਬਾਰੇ ਗਿਆਨ ਹੋ ਜਾਏਗਾ, ਸਹੀ ਤਰੀਕੇ ਦਾ ਗਿਆਨ ਹੋ ਜਾਏਗਾ, ਕਿਉਂਕਿ ਗਿਆਨ ਤਾਂ ਉਹਨਾਂ ਨੇ ਕਿਤੋਂ ਕਿਤੋਂ ਲੈ ਹੀ ਲੈਣਾ। ਜਿਹੜੇ ਮੋਬਾਈਲ ਫੋਨ ਦੇ ਉੱਤੇ ਆਮ ਤੌਰ ਤੇ ਤੁਹਾਨੂੰ ਪਤਾ ਹੀ ਆ ਕੰਟੈਂਟ ਜਿਹੜਾ ਹੁੰਦਾ ਹੈ ਅਡਲਟ ਕੰਟੈਂਟ, ਜੇ ਤੁਸੀਂ ਉਹਨਾਂ ਨੂੰ ਨਹੀਂ ਸਿਖਾਓਗੇ ਨਾ, ਉਹਨਾਂ ਨੇ ਉਹ ਕੰਟੈਂਟ ਵੇਖ ਕੇ ਸਿੱਖ ਲੈਣਾ, ਤੇ ਜੇ ਉੱਧਰੋਂ ਸਿੱਖਣਗੇ ਤਾਂ ਬਹੁਤ ਗਲਤ ਚੀਜ਼ਾਂ ਹੋਣਗੀਆਂ। ਇਸ ਲਈ ਮੇਰੇ ਤਾਂ ਇਹੀ ਗੁਜ਼ਾਰਿਸ਼ ਹੈ ਵੀ ਤੁਸੀਂ ਉਹਨਾਂ ਨੂੰ ਖੁਦ ਇਹਨਾਂ ਚੀਜ਼ਾਂ ਬਾਰੇ ਸਮਝਾਓ, ਉਹਨਾਂ ਨੂੰ ਖੁਦ ਇਹਨਾਂ ਚੀਜ਼ਾਂ ਬਾਰੇ ਦੱਸੋ ਵੀ ਬੱਚੇ ਪਿਆਰ ਕੀ ਹੁੰਦਾ ਹੈ, ਸਰੀਰਕ ਖਿੱਚ ਕੀ ਹੁੰਦੀ ਆ, ਕਿੱਦਾਂ ਇਹਨਾਂ ਚੀਜ਼ਾਂ ਦੇ ਨਾਲ ਡੀਲ ਕਰਨਾ ਚਾਹੀਦਾ, ਕਿੱਦਾਂ ਆਪਦੀਆਂ ਭਾਵਨਾਵਾਂ ਨੂੰ ਕੰਟਰੋਲ ਵਿੱਚ ਰੱਖਣਾ ਹੈ ਤੇ ਕਿੱਦਾਂ ਤੁਸੀਂ ਸੁਸਾਇਟੀ ਦੇ ਵਿੱਚ ਬਿਹੇਵ ਕਰਨਾ ਹੈ। ਤਾਂ ਹੋ ਸਕਦਾ ਹੈ ਕਿ ਆਪਾਂ ਇਹਨਾਂ ਘਟਨਾਵਾਂ ਤੋਂ ਬਚ ਜਾਈਏ ਤੇ ਆਉਣ ਵਾਲੇ ਸਮੇਂ ਤੱਕ ਇਹ ਜਿਹੜੀਆਂ ਘਟਨਾਵਾਂ ਬਿਲਕੁਲ ਹੀ ਖਤਮ ਹੋ ਜਾਣ। ਹੁਣ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਰੂਹੀ, Live Sach TV ਵੱਲੋਂ ਧੰਨਵਾਦ।